ਤੁਸੀਂ ਕਿਵੇਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਨੇ ਅੱਜ ਅਕਾਲੀ ਦਲ ਦਾ ਹਸ਼ਰ ਕੀ ਕਰਕੇ ਰੱਖ
ਇਹਨਾਂ ਨੇ ਗਲਤ ਹਸ਼ਰ ਕੀਤਾ। ਇਹਨਾਂ ਨੇ ਜਿੰਨੀਆਂ ਕੀਤੀਆਂ ਗਲਤੀਆਂ ਕੀਤੀਆਂ ਹੋਈਆਂ, ਇਹਨਾਂ ਨੂੰ ਗਲਤੀਆਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਨਸ਼ਾ ਵੀ ਇਹਨਾਂ ਨੇ ਵਾੜਿਆ, ਜੋ ਅਟੈਕ ਕਰਾਇਆ ਸੀ ਹਰਮੰਦਰ ਸਾਹਿਬ ਤੇ, ਉਹ ਵੀ ਇਹਨਾਂ ਨੇ ਕਰਵਾਇਆ ਸੀ। ਚੇਕੇ ਜਿਹੜਾ ਹੈਗਾ, ਉਹਨਾਂ ਨੇ ਅਜਾਇਬ ਘਰ 'ਚ ਸਾਡੇ ਦਾਦਾ ਜੀ ਦੀ ਫੋਟੋ ਲਵਾਈ ਹੋਈ ਹੈ ਸਰਦਾਰ ਬਘੇਲ ਸਿੰਘ ਦੀ, ਪਰ ਇਹਨਾਂ ਨੇ ਕਿਤੇ ਵੀ ਸਾਡੇ ਮਤਲਬ ਪ੍ਰਤੀ ਹਮਦਰਦੀ ਕਦੇ ਵੀ ਨਹੀਂ ਵਿਖਾਈ ਗਈ। ਸਾਨੂੰ ਇੰਨਾ ਗੁੱਸਾ, ਮੈਂ ਤਾਂ ਕਹਿੰਦੀ ਕਦੇ ਦੇਖਿਆ ਸੀ ਵੀ ਸੁਖਬੀਰ ਬਾਦਲ ਦੀ ਬਾਂਹ ਟੁੱਟੀ ਸੀ ਜਾਂ ਲੱਤ ਟੁੱਟੀ ਸੀ, ਉਹਨੂੰ ਰੇਹੜੀ ਤੇ ਘੁਮਾ ਰਹੇ ਸੀ।
ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਫਿਰ ਤਨਖਾਹੀਆ ਘੋਸ਼ਿਤ ਕਰਾ ਦਿੱਤਾ, ਤਨਖਾਹੀਆ ਕਰਾਰ ਦੇ ਦਿੱਤਾ ਗਿਆ।
ਹਾਂਜੀ।
ਇਹਨੂੰ ਪੇਸ਼ ਹੋਣ ਵਾਸਤੇ ਕਿਹਾ ਸੀ, ਪਰ ਸੁਖਬੀਰ ਬਾਦਲ ਉੱਥੇ ਨਹੀਂ ਪਹੁੰਚਿਆ।
ਨਹੀਂ ਪਹੁੰਚਦਾ, ਨਹੀਂ ਪਹੁੰਚਦਾ। ਇਹ ਬੰਦਾ ਘਟੀਆ ਹੈ। ਅਫੀਮ ਖਾਣੇ ਨੂੰ ਕੀ ਪਤਾ ਹੈਗਾ ਵੀ ਕੀ ਹੈ ਕੀ ਨਹੀਂ। ਉਹੀ ਚਾਰੇ ਜਥੇਦਾਰ ਸੀ ਜਿਹੜੇ ਜਥੇਦਾਰੀਆਂ ਕਰ ਗਏ, ਪਰ ਹੁਣ ਦੇ ਜਥੇਦਾਰ ਬਿਲਕੁਲ ਘਟੀਆ ਇਨਸਾਨ ਹੈ। ਧੰਮੀ ਨੂੰ ਗੱਡੀ ਦੇਣ ਦੀ ਕੀ ਲੋੜ ਸੀ? ਧੰਮੀ ਦੇ ਕੀ ਘਾਟ ਸੀ?
ਤੁਸੀਂ ਦੇਖ ਰਹੇ ਹੋ Rozana Spokesman. ਅਕਾਲੀ ਦਲ ਦੇ ਪ੍ਰਤੀ ਲਗਾਤਾਰ ਗੁੱਸਾ ਵੱਧਦਾ ਜਾ ਰਿਹਾ ਹੈ, ਉਹਦੀ ਵਜ੍ਹਾ ਸੁਖਬੀਰ ਸਿੰਘ ਬਾਦਲ। ਤਾਂ ਸਾਡੇ ਨਾਲ ਇਸ ਵਕਤ ਗੁਰਦੀਪ ਕੌਰ ਜੀ ਨੇ, ਜਿਹੜੇ ਬਾਬਾ ਬਘੇਲ ਸਿੰਘ ਹੋਣਾਂ ਦੇ ਪਰਿਵਾਰ ਦੇ ਵਿੱਚ ਨੇ, ਉਹਨਾਂ ਦੀ ਪੋਤੀ ਹੈ, ਜਿਨ੍ਹਾਂ ਦੀ ਗੱਲ ਕਹਿ ਦਈਏ ਕਿ ਦਿੱਲੀ ਫਤਿਹ ਕਰਾਈ ਸੀਗੀ, ਤਾਂ ਉਸ ਵਕਤ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਪਰਿਵਾਰ ਅੱਜ ਵੀ ਸਿੱਖ ਪੰਥ ਦੇ ਲਈ ਖੜ੍ਹਾ ਹੈ। ਤਾਂ ਗੁਰਦੀਪ ਕੌਰ ਜੀ ਨਾਲ ਗੱਲ ਕਰਦੇ ਹਾਂ, ਕਿਉਂਕਿ ਵੱਡਾ ਗੁੱਸਾ ਇਹਨਾਂ 'ਚ ਵੀ ਹੈਗਾ। ਇਹਨਾਂ ਦਾ ਪਰਿਵਾਰਕ ਗੱਲ ਕਰੀਏ, ਬੜੀ ਵੱਡਾ ਯੋਗਦਾਨ ਹੈ ਬਾਬਾ ਬਘੇਲ ਸਿੰਘ ਹੋਣਾਂ ਦਾ। ਸਾਰੀ ਦੁਨੀਆ ਜਾਣਦੀ ਹੈ ਕਿਸ ਤਰੀਕੇ ਨਾਲ ਉਹਨਾਂ ਨੇ ਦਿੱਲੀ ਫਤਿਹ ਕਰਾਈ ਸੀਗੀ।
ਫਤਿਹ ਕਰਾਈ ਸੀ।
ਤੇ ਤੁਸੀਂ ਕਿਵੇਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਨੇ ਅੱਜ ਅਕਾਲੀ ਦਲ ਦਾ ਹਸ਼ਰ ਕੀ ਕਰਕੇ ਰੱਖ ਦਿੱਤਾ?
ਇਹਨਾਂ ਨੇ ਗਲਤ ਹਸ਼ਰ ਕੀਤਾ। ਇਹਨਾਂ ਨੇ ਜਿੰਨੀਆਂ ਕੀਤੀਆਂ ਗਲਤੀਆਂ ਕੀਤੀਆਂ ਹੋਈਆਂ, ਇਹਨਾਂ ਨੂੰ ਗਲਤੀਆਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਨਸ਼ਾ ਵੀ ਇਹਨਾਂ ਨੇ ਵਾੜਿਆ, ਜੋ ਅਟੈਕ ਕਰਾਇਆ ਸੀ ਹਰਮੰਦਰ ਸਾਹਿਬ ਤੇ, ਉਹ ਵੀ ਇਹਨਾਂ ਨੇ ਕਰਵਾਇਆ ਸੀ। ਇਹਨਾਂ ਜੋ ਕਰਿਆ, ਇਹਨਾਂ ਨੇ ਕਰਿਆ ਸਭ ਕੁਝ। ਕਿ ਸਾਡੇ ਚੇਕੇ ਜਿਹੜਾ ਹੈਗਾ, ਉਹਨਾਂ ਨੇ ਅਜਾਇਬ ਘਰ 'ਚ ਸਾਡੇ ਦਾਦਾ ਜੀ ਦੀ ਫੋਟੋ ਲਵਾਈ ਹੋਈ ਹੈ ਸਰਦਾਰ ਬਘੇਲ ਸਿੰਘ ਦੀ, ਪਰ ਇਹਨਾਂ ਨੇ ਕਿਤੇ ਵੀ ਸਾਡੇ ਮਤਲਬ ਪ੍ਰਤੀ ਹਮਦਰਦੀ ਕਦੇ ਵੀ ਨਹੀਂ ਵਿਖਾਈ ਗਈ ਵੀ ਸਾਨੂੰ ਇਹਨਾਂ ਨੇ ਕਦੇ ਪੁੱਛਿਆ ਹੋਊਗਾ ਵੀ ਕਿੱਥੇ ਪਰਿਵਾਰ ਰਹਿੰਦਾ, ਕਿੱਥੇ ਨਹੀਂ। ਕੀ ਬਾਹਲੀ ਗੱਲ ਕੀ ਹੈ, ਇਹ ਸਰੋਪਾ ਕਿਸੇ ਦੇ ਗਲ ਵਿੱਚ ਵੀ ਨਹੀਂ ਪਾਉਂਦੇ ਵੀ ਇਹ ਸ਼ਹੀਦੀ ਪਰਿਵਾਰ ਆ, ਵੀ ਇਹਨਾਂ ਦੇ ਗਲ 'ਚ ਸਰੋਪਾ ਹੀ ਪਾ ਦਈਏ। ਸਾਨੂੰ ਇੰਨਾ ਗੁੱਸਾ, ਮੈਂ ਤਾਂ ਕਹਿੰਦੀ ਕਦੇ ਵੇਖਿਆ ਸੀ ਵੀ ਸੁਖਬੀਰ ਬਾਦਲ ਦੀ ਬਾਂਹ ਟੁੱਟੀ ਸੀ ਜਾਂ ਲੱਤ ਟੁੱਟੀ ਸੀ, ਉਹਨੂੰ ਰੇਹੜੀ ਤੇ ਘੁਮਾ ਰਹੇ ਸੀ, ਉੱਥੇ ਕਿਉਂ ਨਹੀਂ ਅਕਾਲ ਤਖਤ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ? ਮੈਂ ਗੜਗੰਜ ਵੀਰ ਜੀ ਨੂੰ ਵੀ ਇਹੀ ਕਹਿੰਦੀ ਆ, ਤੂੰ ਮੇਰਾ ਹੀ ਹੈ, ਗੜਗੰਜ ਪਰਿਵਾਰ ਦੀ ਕੁੜੀ ਮੈਂ ਆ, ਗੜਗੰਜ ਪਰਿਵਾਰ ਦਾ ਤੂੰ ਹੈ, ਵੀ ਕਿਉਂ ਨਹੀਂ ਉਸ ਦਿਨ ਤੂੰ ਦੇਖਿਆ? ਰਣਜੀਤ ਸਿੰਘ ਢੱਡਰੀਆਂ ਵਾਲਾ ਸੀ, ਉਹਨੂੰ ਵੀ ਪੁਲਿਸ ਕੇ ਨਾਲ ਲਾ ਲਿਆ, ਕਿਉਂ, ਕਿਹੜੀ ਗੱਲੋਂ ਲਾਇਆ ਬਈ? ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਮੈਂ ਤਾਂ ਇਹੀ ਕਹੂੰਗੀ ਵੀ ਪੰਥ ਨੂੰ ਬਚਾਓ ਤੇ ਇਹਨਾਂ ਨੂੰ ਕੱਢੋ ਇੱਥੋਂ।
ਅੱਛਾ ਬੀਬੀ, ਇੱਕ ਚੀਜ਼ ਹੋਰ ਆ, ਅੱਜ ਫਿਰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਫਿਰ ਤਨਖਾਹੀਆ ਘੋਸ਼ਿਤ ਕਰਾ ਦਿੱਤਾ, ਤਨਖਾਹੀਆ ਕਰਾਰ ਦੇ ਦਿੱਤਾ ਗਿਆ।
ਹਾਂਜੀ।
ਇਹਨੂੰ ਪੇਸ਼ ਹੋਣ ਵਾਸਤੇ ਕਿਹਾ ਸੀ, ਪਰ ਸੁਖਬੀਰ ਬਾਦਲ ਉੱਥੇ ਨਹੀਂ ਪਹੁੰਚਿਆ।
ਨਹੀਂ ਪਹੁੰਚਦਾ, ਨਹੀਂ ਪਹੁੰਚਦਾ। ਇਹ ਬੰਦਾ ਘਟੀਆ। ਫੀਮ ਖਾਣੇ ਨੂੰ ਕੀ ਪਤਾ ਹੈਗਾ ਵੀ ਕੀ ਹੈ ਕੀ ਨਹੀਂ। ਇਹਨੂੰ ਕੀ ਪਤਾ ਹੈਗਾ ਵੀ ਅਕਾਲ ਤਖਤ ਦੀ ਅਹਿਮੀਅਤ ਕੀ ਹੈ, ਤੇ ਇਹਨਾਂ ਨੂੰ ਐ ਨਹੀਂ ਪਤਾ ਵੀ ਸਾਡਾ ਗੁਰੂ ਘਰ ਕੀ ਚੀਜ਼ ਹੈ ਤੇ ਕੀ ਨਹੀਂ ਹੈ। ਉਹੀ ਚਾਰੇ ਜਥੇਦਾਰ ਸੀ ਜਿਹੜੇ ਜਥੇਦਾਰੀਆਂ ਕਰ ਗਏ, ਪਰ ਹੁਣ ਦੇ ਜਥੇਦਾਰ ਬਿਲਕੁਲ ਘਟੀਆ ਇਨਸਾਨ ਹੈ। ਇਹ ਜਥੇਦਾਰੀਆਂ ਨਹੀਂ ਕਰ ਸਕਦੇਗੇ। ਇਹਨਾਂ ਨੂੰ ਜਥੇਦਾਰੀਆਂ ਤੋਂ ਵੀ ਹਟਾਉਣਾ ਚਾਹੀਦਾ। ਤੇ ਉੱਥੇ ਆਪ ਹੀ ਕੌਲੇ ਭਰ ਲੈਂਦੇ ਦੁੱਧ ਦੇ, ਤੇ ਆਪ ਹੀ ਘਿਓ ਖਾ ਲੈਂਦੇ, ਆਪ ਹੀ ਸਾਰਾ ਕੁਝ ਕਰ ਲੈਂਦੇ ਆ। ਉੱਥੋਂ ਆਪ ਹੀ ਗੱਡੀਆਂ ਆ। ਧਾਮੀ ਨੂੰ ਗੱਡੀ ਦੇਣ ਦੀ ਕੀ ਲੋੜ ਸੀ? ਧਾਮੀ ਨੂੰ ਗੱਡੀ ਦੇਣ ਦੀ ਕੀ ਲੋੜ ਸੀ? ਧਾਮੀ ਦੇ ਕੀ ਘਾਟ ਸੀ? ਧਾਮੀ ਤਾਂ ਪਹਿਲਾਂ ਹੀ ਅਕਾਲ ਤਖਤ ਤੋਂ ਰੱਜਿਆ ਹੋਇਆ। ਇਹ ਤਾਂ ਰੱਜੇ ਪੁੱਜੇ ਪਰਿਵਾਰ ਆ। ਅਕਾਲ ਤਖਤ ਸਾਰਾ ਇਹ ਗੁਰਦੁਆਰਾ ਪੱਟ ਕੇ ਖਾ ਗਏ ਜਿੰਨੇ ਵੀ ਹੈਗੇ ਆ। ਪਰ ਇਹਨਾਂ ਤੋਂ ਬਚਾਇਆ ਜਾਵੇ ਇਹਨਾਂ ਗੁਰੂ ਘਰਾਂ ਨੂੰ, ਤੇ ਕਿਸੇ ਗਰੀਬ ਘਰਾਂ ਨੂੰ ਉੱਥੇ ਰੁਜ਼ਗਾਰ ਵੀ ਦਿੱਤਾ ਜਾਵੇ।
ਤੇ ਜਿਵੇਂ ਹੁਣ ਤੁਹਾਡਾ ਸ਼ਹੀਦਾਂ ਦਾ ਪਰਿਵਾਰ ਹੈਗਾ, ਬਾਬਾ ਬਘੇਲ ਸਿੰਘ ਹੋਣਾ ਦਾ ਸਾਰਾ ਇਤਿਹਾਸ ਗਵਾਹ ਹੈਗਾ, ਕਿੰਨੀ ਵੱਡੀ ਕੁਰਬਾਨੀ ਹੈ।
ਹਾਂਜੀ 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 ਹਾਂਜੀ, ਇਤਿਹਾਸ ਗਵਾਹ, ਪੂਰੀ ਦੁਨੀਆ ਗਵਾਹ।
ਬਿਲਕੁਲ, ਕਦੇ ਇਹਨਾਂ ਨੇ ਕੋਈ ਮਦਦ ਜਾਂ ਕਿਸੇ
ਨਹੀਂ ਜੀ, ਨਹੀਂ ਨਹੀਂ, ਕੋਈ ਮਦਦ ਨਹੀਂ ਇਹਨਾਂ ਨੇ ਕੀਤੀ ਕਦੇ। ਸਾਡੇ ਬੱਚਿਆਂ ਨੂੰ ਆ ਸਿਰ ਤੇ ਹੱਥ ਨਹੀਂ ਧਰਿਆ, ਤੇ ਮਦਦ ਦਾ ਇਹ ਸਾਡੀ ਕੀ ਕਰਨਗੇ? ਮਦਦ ਕੋਈ ਨਹੀਂ ਕਰਦਾਗਾ। ਐਵੇਂ ਸਗੋਂ ਉਹਨੂੰ ਖੜਾ ਕੇ ਸਾਡੇ ਦਾਦਾ ਜੀ ਦੇ ਨਾਲ ਅਕੇ ਹੈਗਾ ਭੰਗੂ ਇਹਨਾਂ ਦਾ। ਸਾਡਾ ਕੋਈ ਭੰਗੂ ਨਹੀਂ ਹੈਗਾ, ਅਸੀਂ ਆ ਉਹਦਾ ਪਰਿਵਾਰ। ਕੋਈ ਸਾਡਾ ਭੰਗੂ ਭੰਗੂ ਨਹੀਂ ਹੈਗਾ। ਇਹਨਾਂ ਨੇ ਜਾਣ ਕੇ ਭੰਗੂ ਨਾਲ ਲਾਤਾ। ਕੋਈ ਭੰਗੂ ਨਹੀਂ ਸਾਡਾ, ਅਸੀਂ ਪਰਿਵਾਰ ਬੈਠੇ ਆ। ਸਾਨੂੰ ਅੱਜ ਤੱਕ ਕੋਈ ਪਰਿਵਾਰ ਨੂੰ ਸਹਾਇਤਾ ਨਹੀਂ ਮਿਲੀ ਇਸ ਘਰੋਂ। ਤੇ ਅਕਾਲ ਤਖਤ ਤੇ ਜੋ ਭਾਵੇਂ ਇਹ ਕੁਛ ਵੀ ਵੰਡੀ ਜਾਣ, ਉੱਥੇ ਤਾਂ ਐਵੇਂ ਨਹੀਂ ਸਹਾਰਾ ਵੀ ਚੱਜ ਦੀ ਰੋਟੀ ਮਿਲ ਜੂਗੀ। ਨਹੀਂ, ਕਮਰਾ ਤੱਕ ਨਹੀਂ ਮਿਲਦਾ ਸਾਨੂੰ ਜਾਈਏ ਤਾਂ। ਇੰਨਾ ਹਾਂਜੀ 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 ਹਾਂਜੀ।
ਇੰਨਾ ਵੱਡਾ ਤੁਹਾਡਾ ਪਿਛੋਕੜ ਪਰਿਵਾਰ ਦਾ ਹੈਗਾ ਸ਼ਹੀਦਾਂ ਵਾਲਾ, ਪਰ ਤੁਹਾਨੂੰ ਲੱਗਦਾ ਕਿ ਜਿਹੜੇ ਅਸਲ ਜਿਨ੍ਹਾਂ ਨੇ ਯੋਗਦਾਨ ਦਿੱਤਾ ਹੈ Punjab ਨੂੰ ਬਚਾਉਣ ਵਾਸਤੇ, ਉਹਨਾਂ ਦਾ ਹੱਕ ਬਣਦਾ ਹੈ?
ਅਸਲ ਉਹਨਾਂ ਦੀ ਹੱਕ ਬਣਦਾ ਸੀ, ਇਹ ਹੱਕ ਖਾ ਗਏ। ਅਸਲ ਉਹਨਾਂ ਦਾ ਹੀ ਹੱਕ ਬਣਦਾ ਸੀ, ਇਹ ਹੱਕ ਖਾ ਗਏ, ਸਾਡਾ ਹੱਕ ਖਾ ਗਏ। ਨਾ ਤਾਂ ਕੋਈ ਆਹਲੂਵਾਲੀਆ ਦੇ ਪਰਿਵਾਰ ਨੂੰ ਪੁੱਛਦਾ, ਨਾ ਕੋਈ ਸਾਨੂੰ ਪੁੱਛਦਾ। ਪਹਿਲਾ ਜਥੇਦਾਰ ਸਾਡਾ ਹੀ ਹੈ, ਸਾਡਾ ਹੀ ਹੈ ਪਹਿਲੇ ਜਥੇਦਾਰ ਜੀ ਨੇ ਦਿੱਲੀ ਪਹਿਲਾਂ ਹੀ ਜਾ ਕੇ ਫਤਿਹ ਕਰਾਈ ਸੀ। ਆਹਲੂਵਾਲੀਆ ਤਾਂ ਬਾਅਦ ਚ ਗਿਆ ਉੱਥੇ। ਫੇਰ ਵੀ ਉਹਦੀ ਸੋਚ ਸਮਝਣ ਸੀਗੀ। ਆਹਲੂਵਾਲੀਆ ਨੂੰ ਕਹਿੰਦਾ ਤੂੰ ਮੇਰੀ ਗੱਦੀ ਤੇ ਬੈਠ। ਆਹਲੂਵਾਲੀਆ ਨੇ ਤੀਜੀ ਵਾਰ ਜਵਾਬ ਦਿੱਤਾ ਸੀ, ਕਹਿੰਦਾ ਨਹੀਂ ਸਰਦਾਰ ਬਘੇਲ ਸਿੰਘ, ਤੇਰਾ ਹੀ ਹੱਕ ਆ ਤੇ ਤੇਰਾ ਹੀ ਤੂੰ ਹੀ। ਨੀਂਹ ਪੱਥਰ ਵੀ ਗੁਰਦੁਆਰਿਆਂ ਦੇ ਉਹਨੇ ਰੱਖੇ ਆ ਸਰਦਾਰ ਬਘੇਲ ਸਿੰਘ ਨੇ। ਚਾਰੇ ਪੰਜੇ ਗੁਰਦੁਆਰੇ ਆ ਜਿਹੜੇ। ਮਜਨੂ ਕੇ ਟਿੱਲੇ ਜਾ ਕੇ ਠਹਿਰਿਆ ਸੀ ਉੱਥੇ। ਮਜਨੂ ਕੇ ਟਿੱਲੇ ਤੇ ਜਾ ਕੇ 30,000 ਫੌਜ ਸੀ ਉਹਦੇ ਨਾਲ। 30,000 ਫੌਜ ਦੇ ਵਿੱਚੋਂ ਕਈਆਂ ਨੇ ਕਿਹਾ ਸੀ ਸਿੱਖਾਂ ਨੇ ਵੀ ਅਸੀਂ ਦਿੱਲੀ ਕਿਵੇਂ ਕਰਾਂਗੇ ਕਿਵੇਂ ਨਹੀਂ। ਉਹਨੇ ਲਕੀਰ ਕੱਢਤੀ ਸੀ, ਜਿਹੜਾ ਕਹਿੰਦਾ ਮੇਰਾ ਸਿੱਖ ਹੈ ਉਹ ਮੇਰੀ ਲਕੀਰ ਨਹੀਂ ਟੱਪੂਗਾ, ਤੇ ਜਿਹੜਾ ਮੇਰਾ ਸਿੱਖ ਨਹੀਂ ਉਹ ਪਿੱਛੇ ਮੁੜ ਜੂਗਾ। ਤੇ 30,000 ਫੌਜ ਨਾਲ ਲੜਿਆ ਸੀ ਉੱਥੇ, ਤੇ ਖੰਡਰ ਲੈ ਕੇ ਕੋਲੇ ਤੇ ਚਿੱਟੀ ਚਾਦਰ ਲੈ ਕੇ ਇਹਨਾਂ ਦੇ ਅਬਦਾਲੀ ਦੇ ਪਰਿਵਾਰ ਦੇ ਵਿੱਚ ਜਾ ਕੇ ਸੁੱਤਾ ਸੀ। ਤੇ ਉਹਨਾਂ ਨੂੰ ਐ ਨਹੀਂ ਪਤਾ ਸੀ ਲੱਗਿਆ ਵੀ ਸਰਦਾਰ ਬਘੇਲ ਸਿੰਘ ਵਿੱਚ ਹੀ ਪਿਆ।
ਤੇ ਉਹਨੇ ਫਿਰ ਅਬਦਾਲੀ ਦੇ ਘਰ ਵਾਲੀ ਨੇ ਕਿਹਾ ਸੀ, ਸਰਦਾਰ ਬਘੇਲ ਸਿੰਘ ਮੈਂ ਭਰਾ ਮੰਨਦੀ ਹਾਂ ਤੈਨੂੰ, ਵੀ ਅਬਦਾਲੀ ਨੂੰ ਕੁਛ ਨਾ ਕਹੀਂ, ਜੋ ਮੰਗਦਾ ਤੂੰ ਦੇ ਦਿਆਂਗੇ, ਇੱਥੋਂ ਤੱਕ ਕਿਹਾ ਸੀ। ਪਰ ਫਿਰ ਵੀ ਜੰਗ ਯੁੱਧ ਹੋਇਆ। ਇਹਨਾਂ ਦੀ ਮੋਤੀ ਬਾਗ 'ਚ ਮਹਾਰਾਜ ਜੀ ਦੀ ਉੱਥੇ ਕਰਵਾਈ ਸੀ ਮੀਟਿੰਗ ਹੈ, ਤੇ ਜਿੰਨੇ ਗੁਰਦੁਆਰੇ ਆ ਸੀਸ ਜਿਹੜਾ ਮਹਾਰਾਜ ਜੀ ਦੇ ਦੇਹ ਸੀ ਉਹਦਾ ਵੀ ਲੱਖੀ ਸਾਹਿਬ ਬੰਜਾਰੇ ਦੇ ਘਰੇ ਜਾ ਕੇ ਸੰਸਕਾਰ ਕੀਤਾ ਸੀ। ਤੇ ਉਹਨੇ ਕਿਹਾ ਵੀ ਸਰਦਾਰ ਬਘੇਲ ਸਿੰਘ ਤੂੰ ਆ ਜਾ ਫਟਾਫਟ ਤੇ ਵੀ ਉੱਥੇ ਸੰਸਕਾਰ ਕਰਾਂਗੇ। ਰੂਹ ਦੇ ਵਿੱਚ ਲਪੇਟ ਕੇ ਲੈ ਗਏ ਸੀ, ਸੰਸਕਾਰ ਵੀ ਕੀਤਾ। ਪਰ ਅੱਜ ਤੱਕ ਇਹ ਲੋਕ ਐ ਨਹੀਂ ਪੁੱਛਦੇ ਵੀ ਤੁਸੀਂ ਕਿੱਥੇ ਰਹਿੰਦੇ ਆ। ਸਾਨੂੰ ਪੁੱਛਿਆ ਜਾਵੇ, ਸਾਨੂੰ ਆ ਕੇ ਮਿਲਣ, ਸਾਨੂੰ ਪੁੱਛਣ ਵੀ ਤੁਹਾਨੂੰ ਦੁੱਖ ਤਕਲੀਫ ਕੀ ਹੈ।
100 ਸਾਲ ਪੁਰਾਣਾ ਇਤਿਹਾਸ ਹੈ ਇਸ ਪਾਰਟੀ ਦਾ, ਪਰ ਸੁਖਬੀਰ ਬਾਦਲ ਤਾਂ ਕਹਿੰਦੇ ਕਿ ਸਾਡੇ ਬਹੁਤ ਵੱਡੀਆਂ ਕੁਰਬਾਨੀਆਂ ਅਸੀਂ ਕੀਤੀਆਂ, ਬਾਦਲ ਸਾਹਿਬ ਬੜੇ ਚਿਰ ਜੇਲ੍ਹ 'ਚ ਰਹੇ ਹੈ।
100 ਸਾਲ ਪੁਰਾਣਾ ਹੋ ਗਿਆ ਵੀਰ ਜੀ। ਹਾਂ, ਨਾ ਨਾ ਨਹੀਂ ਨਹੀਂ, ਇਹਨਾਂ ਦੀ ਕੋਈ ਕੁਰਬਾਨੀ ਨਹੀਂ ਗੀ, ਇਹਨਾਂ ਦੀ ਕੋਈ ਕੁਰਬਾਨੀ ਨਹੀਂ ਗੀ, ਕੋਈ ਕੁਰਬਾਨੀ ਨਹੀਂ। ਜੀਵਨ ਸਿੰਘ ਦੀ ਕੁਰਬਾਨੀ ਹੈ, ਵੀਰ ਸਿੰਘ ਦੀ ਕੁਰਬਾਨੀ ਹੈ, ਜਿਨ੍ਹਾਂ ਨੇ ਅਗਲੇ ਨੇ ਮੂਹਰੇ ਹੋ ਗਏ ਰਫਲਾਂ ਦੇ। ਇਹਨਾਂ ਦੀ ਕੋਈ ਕਿਸੇ ਦੀ ਕੁਰਬਾਨੀ ਨਹੀਂ। ਇਹਨਾਂ ਨੂੰ ਤਾਂ ਪੱਥਰ ਫੜਾਇਆ ਸੀ।
ਇਹ ਤਾਂ ਕਹਿੰਦੇ 16 ਸਾਲ ਬਾਦਲ ਸਾਹਿਬ ਨੇ ਜੇਲ੍ਹ, ਕਈ ਸਾਲ ਜੇਲ੍ਹ ਕੱਟੀ ਹੈ।
ਨਾ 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 ਨਾ, ਜੇਲ੍ਹਾਂ ਕੱਟਣ ਤਾਂ ਹਰ ਹੁਣ ਵੀ ਕੱਟੀ ਜਾਂਦੇ ਲੋਕ, ਜੇਲ੍ਹਾਂ ਤਾਂ ਹੁਣ ਵੀ ਕੱਟੀ ਜਾਂਦੇ ਆ। ਐਵੇਂ ਜੇਲ੍ਹਾਂ 'ਚ ਵੜੀ ਜਾਓਗੇ ਤਾਂ ਵੜੀ ਜਾਓ, ਕੋਈ ਜੇਲ੍ਹਾਂ ਨਹੀਂ ਕੱਟੀਆਂ ਇਹਨਾਂ ਨੇ, ਕੁਛ ਨਹੀਂ, ਇਹਨਾਂ ਦੀ ਕੋਈ ਕੁਰਬਾਨੀ ਨਹੀਂ ਗੀ। ਇਹਨਾਂ ਨੂੰ ਤਾਂ ਪੱਥਰ ਫੜਾਤਾ ਸੀ ਧੰਨੇ ਜੱਟ ਨੂੰ, ਚੱਕ ਪੱਥਰ ਫੜਾਇਆ, ਖੜਕਾਈ ਜਾਂ ਪੱਥਰ। ਇਹਨਾਂ ਨੇ ਕਿੱਥੇ ਕੁਰਬਾਨੀ?
ਪਰ ਤੁਹਾਨੂੰ ਲੱਗਦਾ ਨਹੀਂ ਗੁੱਸਾ ਆਮ ਸੰਗਤ 'ਚ ਗੁੱਸਾ ਵੱਧ ਰਿਹਾ ਅਕਾਲੀ ਦਲ ਦੇ ਪ੍ਰਤੀ, ਸੁਖਬੀਰ ਬਾਦਲ ਦੇ ਪ੍ਰਤੀ?
ਹਾਂ, ਵਧ ਰਿਹਾ, ਵਧ ਰਿਹਾ, ਵਧ ਰਿਹਾ, ਵਧ ਰਿਹਾ। ਸਾਡਾ ਹੀ ਪਹਿਲਾਂ ਤਾਂ ਵਧਿਆ ਪਿਆ।
ਬਿਲਕੁਲ।
ਹਾਂ ਹਾਂ,
ਤਨਖਾਹੀਆ ਘੋਸ਼ਿਤ ਕਰਾਰ, ਤਨਖਾਹੀਆ ਕਰਾਰ ਦੇਤਾ, ਤਖਤ ਸਾਹਿਬ ਤੇ ਨਹੀਂ ਪੇਸ਼ ਹੋਇਆ।
ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆਗਾ।
ਕੀ
ਇੱਥੇ ਨਹੀਂ, ਜਦੋਂ ਇੱਥੇ ਨਹੀਂ ਉਹਨੇ ਪੂਰੀ ਸਜ਼ਾ ਕੀਤੀ ਤੇ ਉੱਥੇ ਕੀ ਕਰੂਗਾ?
ਬਿਲਕੁਲ ਜਿਹੜੀ ਹੁਣ ਨਵੀਂ ਭਰਤੀ ਅਕਾਲੀ ਦਲ ਦੀ ਕਰ ਰਿਹਾ, ਤੁਹਾਨੂੰ ਲੱਗਦਾ ਦੁਬਾਰੇ ਮੁੜ ਸੁਰਜੀਤ ਕਰ ਸਕਦਾ ਸੁਖਬੀਰ ਬਾਦਲ ਅਕਾਲੀ ਦਲ ਨੂੰ?
ਉੱਥੇ ਕੀ ਕਰੂਗਾ? ਇੱਥੇ ਨਹੀਂ ਸਜ਼ਾ ਪੂਰੀ ਕੀਤੀ ਉਸਨੇ। ਹਾਂਜੀ, ਗਲਤ ਹੈ। ਨਹੀਂ ਜੀ, ਗਲਤ ਹੈ, ਗਲਤ ਹੈ, ਗਲਤ ਹੈ, ਉਹ ਗਲਤ ਹੈ, ਉਹ ਗਲਤ ਹੈ। ਮੈਂ ਸ਼ਹੀਦ ਪਰਿਵਾਰ ਦੀ ਕੁੜੀ ਹਾਂ, ਸ਼ਹੀਦਾਂ ਦੀ ਕੁੜੀ ਹਾਂ ਮੈਂ। ਅੱਜ ਵੀ ਇਸੇ ਪ੍ਰਤੀ ਗੁੱਸਾ ਮੇਰਾ, ਕੱਲ ਵੀ ਇਸੇ ਪ੍ਰਤੀ ਗੁੱਸਾ।
ਅੱਛਾ, ਹੁਣ ਕੀ ਲੱਗਦਾ ਤੁਹਾਨੂੰ ਇਹਨਾਂ ਦੇ ਖਿਲਾਫ ਹੋਰ ਕਿਸ ਤਰੀਕੇ ਦੀ ਜਿਹੜੀ ਸਖਤ ਜਿਹੜੀ ਠੋਸ ਕਾਰਵਾਈ ਜਿਹੜੀ ਹੈ ਧਾਰਮਿਕ ਦੇ ਤੌਰ ਤੇ ਕੀ ਕੀਤਾ ਜਾਣਾ ਚਾਹੀਦਾ ਇਹਨਾਂ ਦੇ ਖਿਲਾਫ?
ਇਹਨਾਂ ਦੇ ਖਿਲਾਫ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਜੇਲ੍ਹਾਂ 'ਚ ਪਾ ਕੇ ਫੇਰ ਦਿੱਤੀਆਂ ਜਾਣੀਆਂ ਚਾਹੀਦੀਆਂ, ਜਿਹੜੀਆਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪੜਵਾ ਕੇ ਤੇ ਗੋਲੀਆਂ ਚਲਵਾ ਕੇ ਇਹਨਾਂ ਨੇ ਜੋ ਕੀਤਾ, ਗਲਤ ਕੀਤਾ। ਦਿੱਲੀ ਦੇ ਉੱਥੋਂ ਲਿਆ ਕੇ ਫੌਜ ਤੇ ਚੜਵਾਤੀ ਇੱਥੇ ਆਪਣੇ ਹਰਮੰਦਰ ਸਾਹਿਬ ਤੇ, ਇਹ ਗਲਤ ਕੀਤਾ। ਇਹ ਜੋ ਵੀ ਇਹਨਾਂ ਨੇ ਕੀਤਾ ਬਾਦਲ ਕਿਆਂ ਨੇ ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ। ਹਾਂਜੀ
ਤੁਹਾਨੂੰ ਲੱਗਦਾ ਕਿ ਇਹਨਾਂ ਦੇ ਗੁਨਾਹਾਂ ਦੀ ਸਜ਼ਾ ਇਹਨਾਂ ਨੂੰ ਹੋਰ ਭੁਗਤਣੀ ਪੈਣੀ ਹੈ?
ਹਾਂਜੀ ਹਾਂਜੀ, ਭੁਗਤਣੀ ਪੈਣੀ ਹੈ, ਭੁਗਤਣੀ ਪੈਣੀ ਹੈ। ਜਿਵੇਂ ਹੁਣ ਮਜੀਠੀਏ ਨੂੰ ਸਜ਼ਾ ਮਿਲੂਗੀ, ਇਹਨੂੰ ਵੀ ਮਿਲਣੀ ਚਾਹੀਦੀ ਹੈ, ਇਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ। ਸਣੇ ਧਾਮੀ ਵਰਗਿਆਂ ਨੂੰ ਸਭ ਨੂੰ ਮਿਲਣੀ ਚਾਹੀਦੀ ਹੈ। ਸਾਰੇ ਧਾਮੀ ਵਰਗੇ ਸਭ ਚੋਰ ਆ ਉੱਥੇ, ਮੈਂ ਤਾਂ ਚੋਰ ਕਰਾਰ ਹੀ ਦੇਊਂਗੀ, ਚੋਰ ਆ ਸਾਰੇ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸੋ ਇਹ ਸਨ ਬੀਬੀ ਗੁਰਦੀਪ ਕੌਰ ਜੀ, ਜਿਹੜੇ ਬਾਬਾ ਬਘੇਲ ਸਿੰਘ ਹੋਣਾ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਪੋਤੀ ਹੈ, ਤੇ ਇਹਨਾਂ ਦਾ ਵੱਡਾ ਰੋਹ ਹੈ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਦਾ ਹਸ਼ਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਪ੍ਰਧਾਨਗੀ ਦੇ ਹੇਠ ਅਕਾਲੀ ਦਲ ਨੂੰ ਢਾਹ ਲਾਇਆ ਜਾਂ ਕਹਿ ਦਈਏ ਪੰਥ ਨੂੰ ਵੱਡਾ ਨੁਕਸਾਨ ਪਹੁੰਚਾਇਆ, ਤਾਂ ਹੁਣ ਉਹਨਾਂ ਨੂੰ ਫੇਰ ਤਨਖਾਹੀਆ ਘੋਸ਼ਿਤ ਕੀਤਾ ਗਿਆ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ, ਤਾਂ ਉਹਨੂੰ ਲੈ ਕੇ ਵੀ ਗੁੱਸਾ ਵੱਧਦਾ ਜਾ ਰਿਹਾ ਲੋਕਾਂ ਦਾ। ਤਾਂ ਇਹ ਮੰਗ ਕਰ ਰਹੇ ਨੇ ਕਿ ਇਹਨਾਂ ਦੇ ਖਿਲਾਫ ਜਿਹੜੀ ਹੈ ਹੋਰ ਠੋਸ ਕਾਰਵਾਈ ਕੀਤੀ ਜਾਵੇ ਤਾਂ ਕਿ ਅਕਾਲੀ ਦਲ ਨੂੰ ਕੋਈ ਨਵਾਂ ਪ੍ਰਧਾਨ ਮਿਲੇ ਤੇ ਦੁਬਾਰਾ Punjab 'ਚ ਅਕਾਲੀ ਦਲ ਮੁੜ ਸੁਰਜੀਤ ਹੋ ਸਕੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, rozana spokesman, Bathinda.